Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਤੇ ਲੋ ਜੀ, ਆਪਣੀ ਵੀਡੀਓ ਨਹੀਂ ਆਈ, ਕੱਲ ਵੀ ਨਹੀਂ ਆਈ ਵੀਡੀਓ ਹਨਾ। ਕੱਲ ਵੀ ਆਪਣੇ ਰਿਸ਼ਤੇਦਾਰ ਆ ਗਏ ਤੇ ਫਿਰ ਉਹ 6, 6:30 ਗਏ, ਫਿਰ ਉਹ ਦੁਬਾਰਾ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਤੁਹਾਡੇ ਕੋਲ ਪਹਿਲਾਂ ਪਹੁੰਚੂਗੀ। ਅੱਜ ਵੀ ਆਪਾਂ ਲੇਟ ਹੋ ਗਏ ਵੀਡੀਓ ਬਣਾਉਣ 'ਚ। ਮੈਂ ਕਿਹਾ ਵੀ ਚਲੋ ਅੱਜ ਵੀ ਰਿਸ਼ਤੇਦਾਰ ਨਹੀਂ, ਇੱਥੇ ਆਪਣੇ ਕੁੜੀਆਂ ਹੀ ਹੁਣ ਬੱਚਿਆਂ ਨੂੰ ਛੁੱਟੀਆਂ ਹੋਈਆਂ ਕਰਕੇ ਮਿਲਣ ਆ ਜਾਂਦੀਆਂ ਨੇ ਤੇ ਕੁੜੀਆਂ ਆ ਗਈਆਂ। ਫਿਰ ਉਦੋਂ ਬਾਅਦ 'ਚ ਫਿਰ ਆਪਾਂ ਕੰਮ ਧੰਦਾ ਕੀਤਾ ਹੈਗਾ ਤੇ ਮੈਂ ਕਿਹਾ ਚਲੋ ਹੁਣ ਮੈਂ ਵੀਡੀਓ ਬਣਾਵਾਂ। ਤਾਂ ਮੈਂ ਸਬਜ਼ੀ ਧਰ ਕੇ ਆਈ ਸੀਗੀ ਤੇ ਮੈਂ ਕਿਹਾ ਵੀਡੀਓ ਬਹੁਤ ਲੇਟ ਹੋ ਜੂਗੀ। ਤੇ ਹੋਰ ਸੁਣਾਓ ਜੀ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਤੇ ਆਪਣੇ ਵੀਰਪਾਲ ਕੌਰ ਚੈਨਲ ਨੂੰ ਵੀ ਤੁਸੀਂ ਜ਼ਿਆਦਾ ਉਹਨੂੰ ਵੀ ਦੇਖਿਆ ਕਰੋ ਤੁਸੀਂ, ਉਹਦੇ ਤੇ ਮੈਨੂੰ ਵਿਊ ਬਹੁਤ ਘੱਟ ਆਉਂਦੇ ਆ। ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਮੈਨੂੰ, ਉਹਨਾਂ ਨੇ ਪੁੱਛਿਆ ਸੀ ਭੈਣ ਵੀ ਤੁਹਾਡਾ ਚੈਨਲ ਮੋਨੀਟਾਈਜ਼ਰ ਹੋ ਗਿਆ? ਹਾਂਜੀ, ਆਪਣਾ ਪਿਛਲੀ 9 ਤਰੀਕ ਨੂੰ ਹੋ ਗਿਆ ਸੀ, ਮਹੀਨਾ ਹੋ ਗਿਆ। ਅੱਜ 7 ਹੈ ਨਾ, 7 ਮਈ, 7 ਮਈ ਨੂੰ ਹੋ ਗਿਆ ਸੀ ਮੋਨੀਟਾਈਜ਼ਰ। ਹਾਂਜੀ, ਹੋਇਆ ਵਾ ਆਪਣੇ ਮੋਨੀਟਾਈਜ਼ਰ, ਆਪਣੇ ਡਾਲਰ ਸ਼ੋਅ ਹੁੰਦੇ ਆ ਤੇ ਆਪਾਂ ਮਤਲਬ ਹੁਣ ਤਾਂ ਵੀ ਆਉਂਦੇ ਆ। ਚਲੋ ਦੇਖੋ, ਇਹ 100 ਡਾਲਰ ਪੂਰਾ ਹੋਊਗਾ ਫਿਰ ਆਪਾਂ ਪੇ ਆਊਗੀ, ਹਜੇ ਤਾਂ ਆਪਾਂ ਨੂੰ ਡਾਲਰ ਸ਼ੁਰੂ ਹੋਏ ਆ। ਤੇ ਹਾਂਜੀ, ਮੋਨੀਟਾਈਜ਼ਰ ਹੋਇਆ ਵਾ ਆਪਣਾ। ਮੈਂ ਕਿਹਾ ਮੈਂ ਵੀਡੀਓ 'ਚ ਉਹ ਭੈਣ ਪਤਾ ਨਵੇਂ ਜੁੜੇ ਹੋਣਗੇ, ਪਿਛਲੀਆਂ ਵੀਡੀਓ ਮੇਰੀਆਂ ਨਹੀਂ ਦੇਖੀਆਂ ਹੋਣਗੀਆਂ। ਤੇ ਲੋ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ। ਆਪਾਂ ਨੂੰ ਗਿਫਟ ਆਇਆ ਸੀਗਾ, ਗਿਫਟ ਵੀ ਆਇਆ ਸੀਗਾ ਤੇ ਆਪਾਂ ਪੰਜਾਬੀ ਕਲੋਥ ਦੇ ਵਿੱਚ ਆਪਾਂ ਭੈਣ ਤੋਂ ਕੱਪੜੇ ਮੰਗਵਾਏ ਸੀ ਗੈਵੀ ਦੇ ਲਈ ਤੇ ਉਹ ਭੈਣ ਨੇ ਆਪਾਂ ਨੂੰ ਗਿਫਟ ਘੱਲਿਆ ਸੀਗਾ ਤੇ ਆਪਾਂ ਤੁਹਾਨੂੰ ਦਿਖਾਉਣੀ ਆ। ਆਪਾਂ ਆ ਗਿਫਟ ਤਾਂ ਆਪਣੇ ਕੋਲੇ ਪਰਸੋਂ ਪਹੁੰਚ ਗਿਆ ਸੀਗਾ ਤੇ ਪਰ ਮੇਰੀ ਵੀਡੀਓ ਨਹੀਂ ਮੈਂ ਕੱਲ ਬਣਾਉਣ ਦਾ ਟਾਈਮ ਲੱਗਿਆ, ਪਰਸੋਂ ਸ਼ਾਮ ਨੂੰ ਆਏ ਸੀਗੇ। ਤੇ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ, ਜਿੱਦਾਂ ਆਪਾਂ ਇੱਕ ਦੂਜੀ ਭੈਣਾਂ ਜੁੜੀਆਂ ਹੋਈਆਂ, ਆਪਾਂ ਨੂੰ ਇੱਕ ਦੂਜੇ ਦੀ ਚੀਜ਼ ਜ਼ਰੂਰ ਮੰਗਵਾਉਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਨਾਲ ਆਪਣੇ ਲਿੰਕ ਥੋੜ੍ਹੇ ਜ਼ਿਆਦਾ ਵੱਧ ਜਾਂਦੇ ਆ ਤੇ ਆਪਾਂ ਇੱਕ ਦੂਜੇ ਦੀ ਚੀਜ਼ ਮੰਗਵਾਉਣੀ ਆ। ਤੇ ਭੈਣ ਨੇ ਮੈਨੂੰ ਗਿਫਟ ਘੱਲਿਆ ਤੇ ਮੈਂ ਤੁਹਾਨੂੰ ਦਿਖਾਉਣੀ ਆ ਮੈਂ ਤੁਹਾਨੂੰ। ਤੇ ਲੋ ਜੀ, ਸਾਰਾ ਦਿਨ ਕੰਮ ਧੰਦੇ ਨਹੀਂ ਮੁੱਕਦੇ, ਬਹੁਤ ਕੰਮ ਹੋ ਜਾਂਦਾ ਗਾ। ਪਹਿਲਾਂ ਤਾਂ ਦੇਖੋ ਜੀ, ਆਪਾਂ ਸੂਟ ਸਿਲਾਈ ਕੀਤਾ। ਮੈਂ ਸੂਟ ਤਿੰਨਾਂ ਦਿਨਾਂ 'ਚ ਇੱਕ ਆਪਦਾ ਸਿਲਾਈ ਕਰਦੀ ਹੁੰਦੀ ਹਾਂ ਤੇ ਕੱਲ ਕੋਈ ਕਸਟਮਰ ਆ ਗਿਆ ਤੇ ਉਹਨਾਂ ਨੇ ਆਪਣੇ ਕੋਲ ਹੀ ਲਿਆ ਸੀ ਇਹ ਸੂਟ ਤੇ ਮੈਂ ਤੁਹਾਨੂੰ ਦਿਖਾਇਆ ਸੀਗਾ। ਤੇ ਇਹ ਫਿਰ ਆਪਾਂ ਸਿਲਾਈ ਕੀਤਾ, ਉਹਨਾਂ ਨੂੰ ਸਵੇਰੇ ਚਾਹੀਦਾ। ਕਮੀਜ਼ ਤਾਂ ਆਪਾਂ ਸਿਲਾਈ ਕਰਤਾ ਉਹਨਾਂ ਦਾ ਤੇ ਸਲਵਾਰ ਰਹਿ ਗਈ ਤੇ ਨਾਲ ਦੇਖੋ ਜੀ, ਆਪਾਂ ਸਿਲਾਈ ਕਰਤਾ ਸੀ, ਪ੍ਰੈਸ ਕਰਨ ਵਾਲਾ ਰਹਿ ਗਿਆ ਸੀ ਉਹਨਾਂ ਦਾ ਤੇ ਸਿਲਾਈ ਕਰਤਾ ਸੀਗਾ। ਇਹ ਆਪਾਂ ਆਪਣੇ ਕੋਲ ਹੀ ਲਿਆ ਸੀ ਉਹਨਾਂ ਨੇ।
ਤੇ ਪਹਿਲਾਂ ਤਾਂ ਅੱਜ ਕੱਲ੍ਹ ਸ਼ਾਮ ਨੂੰ ਦੇ ਕੇ ਗਏ ਤੇ ਉਹਨਾਂ ਨੂੰ ਚਾਹੀਦਾ ਸੀ, ਉਹ ਚੰਡੀਗੜ੍ਹ ਰਹਿੰਦੇ ਆ ਤੇ ਉਹਨਾਂ ਨੇ ਫਿਰ ਚੰਡੀਗੜ੍ਹ ਵਾਪਸ ਮੁੜਨਾ ਸੀਗਾ। ਤੇ ਇਹ ਸੂਟ ਲਿਆ ਸੀ ਆਪਣੇ ਕੋਲੋਂ। ਉਹ ਵੈਸੇ ਆਪਣੇ ਕੋਲ ਹੀ ਕੱਪੜਾ ਲੈਂਦੇ ਤੇ ਆਪਣੇ ਕੋਲ ਹੀ ਸਿਲਾਈ ਕਰਵਾਉਂਦੇ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਮੇਰੇ ਕੋਲ ਟਾਈਮ ਨਹੀਂ ਹੈਗਾ, ਤੁਹਾਨੂੰ ਛੇਤੀ ਚਾਹੀਦਾ ਹੈਗਾ। ਤੇ ਪਰ ਉਹਨਾਂ ਨੂੰ ਮੇਰੇ ਤੋਂ ਬਿਨਾਂ, ਸਿਲਾਈ ਤੋਂ ਬਿਨਾਂ ਫਿਟਿੰਗ ਨਹੀਂ ਆਉਂਦੀ ਫਿਰ। ਉਹ ਕਹਿੰਦੇ ਨਹੀਂ, ਤੁਸੀਂ ਜ਼ਰੂਰ ਸਿਲਾਈ ਕਰਕੇ ਦਿਓ ਵੀ ਮੈਨੂੰ ਨਹੀਂ ਪਸੰਦ ਆਉਂਦੇ ਕਿਸੇ ਦੇ ਸਿਲਾਈ ਕੀਤੇ ਵੇ। ਤੇ ਫਿਰ ਪਏ ਸਿਲਾਈ ਕੀਤਾ, ਹਜੇ ਸਲਵਾਰ ਰਹਿ ਗਈ। ਸਲਵਾਰ ਨਾਲ ਦੀ ਮੈਨੂੰ ਰੀਲ ਨਹੀਂ ਮਿਲੀ, ਇਹਦੇ ਤੇ ਤਾਂ ਵਾਈਟ ਆਫ ਜੀ ਚੱਲ ਗਈ, ਪਰ ਉਹ ਗ੍ਰੇ ਆ, ਗ੍ਰੇ ਦੇ ਨਾਲ ਦੀ ਮਿਲੀ ਨਹੀਂ ਗੀ, ਉਹਦੇ ਨਾਲ ਰੀਲ ਹੀ ਨਹੀਂ ਮਿਲੀ। ਪਹਿਲਾਂ ਤਾਂ ਬੀਬੀ ਨੂੰ ਘੱਲਿਆ ਮੈਂ ਇੱਥੇ ਸਾਡੇ ਆਂਢ ਗੁਆਂਢ 'ਚ ਕੁਝ ਕੁ ਸੂਟ ਸਾਟ ਸਿਲਾਈ ਕਰਦੇ, ਉਹਨਾਂ ਦੇ ਘਰ ਬੀਬੀ ਜਾ ਕੇ ਗਈ, ਉੱਥੋਂ ਨਹੀਂ ਮਿਲੀ। ਗਿੱਲ ਸਾਹਿਬ ਨੂੰ ਘੱਲਿਆ ਪਿੰਡ 'ਚ, ਕਹਿੰਦਾ ਮੈਂ ਪੰਜ ਦੁਕਾਨਾਂ ਗਾਹ ਲਈਆਂ, ਮੈਨੂੰ ਰੀਲ ਹੀ ਨਹੀਂ ਉਹਨਾਂ ਨੂੰ ਮਿਲੀ ਹੈਗੀ। ਨਹੀਂ ਮੈਂ ਸਾਰਾ ਸੂਟ ਅੱਜ ਇੱਕ ਦਿਨ 'ਚ ਸਿਲਾਈ ਕਰ ਦੇਣਾ ਸੀਗਾ। ਲੋ ਜੀ, ਇਹ ਤੁਹਾਨੂੰ ਮੈਂ ਦਿਖਾਤਾ ਆਪਾਂ ਸੂਟ ਸਿਲਾਈ ਕੀਤਾ ਅੱਜ। ਤੇ ਆਪ ਦਾ ਆਪਾਂ ਸਿਲਾਈ ਕਰੀ ਜਾਂਦੇ ਹਾਂ। ਅੱਜ ਤਾਂ ਮੈਂ 2-3 ਦਿਨਾਂ 'ਚ ਕਰਦੀ ਕਿਉਂਕਿ ਮੈਨੂੰ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਆਪਾਂ ਮੰਗਵਾਏ ਸੀ ਜੀ ਗੈਵੀ ਵਾਸਤੇ, ਗੁਰਪ੍ਰੀਤ ਵਾਸਤੇ ਕੱਪੜੇ ਆਪਾਂ ਦੂਜੇ ਤੋਂ, ਪੰਜਾਬੀ ਕਲੋਥ ਭੈਣ ਤੋਂ। ਦੇਖੋ ਜੀ, ਲਓ, ਇਹ ਭੈਣ ਦਾ ਨਾਂ ਵਿੰਦਰ ਆ। ਅਸੀਂ ਵੈਸੇ YouTube ਤੇ ਅਸੀਂ ਮਤਲਬ ਇੱਕ ਦੂਜੇ ਨਾਲ ਇਕੱਠੇ ਹੋਏ ਸੀ, ਪਰ ਹੁਣ ਅਸੀਂ WhatsApp ਤੇ ਗੱਲ ਵੀ ਕਰਦੀਆਂ ਹੁੰਦੀਆਂ। ਭੈਣ ਰੀਤ ਬਲੌਕ ਵਾਲੀ, ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਵਾ। ਲਓ ਜੀ, ਤੁਸੀਂ ਵੀ ਇਸ ਤਰ੍ਹਾਂ ਹੀ ਮੰਗਵਾਇਆ ਕਰੋ ਭੈਣ ਤੋਂ। ਲਓ ਜੀ, ਆਪਾਂ ਮੰਗਵਾਏ ਸੀਗੇ ਗੈਵੀ ਦੇ ਕੱਪੜੇ ਮੰਗਵਾਏ ਸੀ ਉਹਨਾਂ ਤੋਂ। ਦੇਖੋ ਜੀ, ਬਹੁਤ ਸੋਹਣੇ, ਬਹੁਤ ਪਸੰਦ ਆਏ ਆ ਗੈਵੀ ਨੂੰ, ਬਹੁਤ ਜ਼ਿਆਦਾ, ਬਹੁਤ ਕੱਪੜਾ ਵੀ ਬਹੁਤ ਵਧੀਆ ਵਾ, ਰੇਟ ਵੀ ਬਹੁਤ ਜਾਇਜ਼ ਆ ਉਹਨਾਂ ਦਾ ਬਹੁਤ। ਇਹ ਸ਼ਰਟ ਮੰਗਵਾਈ ਉਹਨਾਂ ਨੇ। ਲਓ ਜੀ, ਇੱਕ ਆਪਾਂ ਆਪਣੇ ਲਈ ਪਲਾਜੋ ਮੰਗਾਇਆ ਸੀ, ਪਜਾਮਾ ਨਾਈਟ, ਬਹੁਤ ਸੋਹਣਾ ਮੈਨੂੰ ਬਹੁਤ। ਵੈਸੇ ਮੈਂ ਕਲਰ ਨਹੀਂ ਸੀ ਪਸੰਦ ਕੀਤਾ, ਵੈਸੇ ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਮੈਨੂੰ ਆਪਦੀ ਪਸੰਦ ਦੇ ਘੱਲ ਦਿਓ। ਬਹੁਤ ਸੋਹਣਾ, ਬਹੁਤ ਖੁੱਲ੍ਹਾ ਡੁੱਲ੍ਹਾ ਹੈਗਾ, ਕੱਪੜਾ ਹੀ ਬਹੁਤ ਵਧੀਆ ਵਾ, ਬਹੁਤ ਸੋਹਣਾ ਕੱਪੜਾ, ਬਹੁਤ ਵਧੀਆ ਵਾ। ਉਹਨਾਂ ਨੇ ਫਿਰ ਆਪਦੀ ਪਸੰਦ ਦੇ, ਮੈਂ ਤਾਂ ਵੇਖਿਆ ਵੀ ਨਹੀਂ ਸੀ ਕਿਹੜਾ, ਮੈਂ ਕਿਹਾ ਤੁਸੀਂ ਆਪਦੀ ਪਸੰਦ ਦੇ ਮੈਨੂੰ ਘੱਲ ਦਿਓ। ਆਪਾਂ ਪਲਾਜੋ ਮੰਗਵਾਇਆ ਸੀ ਉਹਨਾਂ ਤੋਂ। ਦੇਖੋ ਜੀ, ਤੇ ਇਹ ਆਪਾਂ ਮੰਗਵਾਇਆ ਸੀ ਜੀ ਉਹਨਾਂ ਤੋਂ ਸਮਾਨ। ਇੱਕ ਆਪਾਂ ਨੂੰ ਉਹਨਾਂ ਨੇ ਨਾ ਗਿਫਟ ਘੱਲਿਆ ਸੀਗਾ, ਤੁਹਾਨੂੰ ਉਹ ਵੀ ਦਿਖਾਉਣੀ ਹੈ। ਲਓ ਜੀ ਦੇਖੋ, ਭੈਣ ਨੇ ਆਪਾਂ ਨੂੰ ਗਿਫਟ ਘੱਲਿਆ ਤੇ ਪਰ ਭੈਣ ਨੇ ਨਾ ਗਿਫਟ ਘੱਲਿਆ ਤੇ ਪਰ ਮੇਰੇ ਖੁੱਲ੍ਹਾ ਆ ਗਿਆ ਥੋੜ੍ਹਾ ਜਿਹਾ। ਦੇਖੋ ਜੀ, ਸੋਹਣੇ ਬਹੁਤ ਸੀਗਾ ਜੀ। ਇਹ ਆਪਾਂ ਨੂੰ ਫ੍ਰੀ ਗਿਫਟ ਘੱਲਿਆ ਸੀ ਭੈਣ ਨੇ। ਤੇ ਕੋਈ ਖੁੱਲ੍ਹੇ ਆ, ਮੇਰੇ ਵੰਗ ਬਹੁਤ ਛੋਟੀ ਆਉਂਦੀ ਆ। ਲਓ ਜੀ, ਇਹ ਆਪਾਂ ਨੂੰ ਗਿਫਟ ਮਿਲਿਆ ਗਾ।
ਬਹੁਤ ਸੋਹਣੇ, ਮੈਨੂੰ ਬਹੁਤ ਪਸੰਦ ਬਹੁਤ ਆਏ ਸੀਗੇ। ਤੇ ਜੇ ਮੇਰੇ ਫਿੱਟ ਹੁੰਦੇ ਮੈਂ ਪਾ ਲੈਣੇ ਸੀ, ਕਿਉਂਕਿ ਉਹ ਜ਼ਿਆਦਾ ਖੁੱਲ੍ਹੇ ਗਾ। ਤੇ ਆਪਾਂ ਨੂੰ ਗਿਫਟ ਮਿਲਿਆ ਸੀ ਤੇ ਗਿਫਟ ਥੋੜਾ ਖੁੱਲਾ ਹੋ ਗਿਆ। ਦੇਖੋ ਜੀ, ਬਹੁਤ ਧੰਨਵਾਦ, thank you. ਮੈਨੂੰ ਉਹਨਾਂ ਨੇ ਦੇਖੋ ਗਿਫਟ ਘੱਲਿਆ ਬਹੁਤ ਸੋਹਣਾ। ਲਓ ਜੀ, ਹੁਣ ਮੈਨੂੰ ਇਸ ਚੀਜ਼ ਦਾ ਵੀ ਐਂ ਹੋਈ ਜਾਂਦਾ ਵੀ ਦੇਖੋ ਜੇ ਮੇਰੇ ਆਉਂਦੇ ਹੁੰਦੇ ਤਾਂ ਮੈਂ ਪਾਉਂਦੀ, ਹੈ ਨਾ, ਆਉਂਦੇ ਹੀ ਨਹੀਂ ਹੈਗੇ, ਕੀ ਕਰਾਂ, ਖੁੱਲੇ ਬਹੁਤ ਜ਼ਿਆਦਾ ਨੇ, ਬਹੁਤ ਖੁੱਲੇ ਆ ਤਾਂ। ਸੋਹਣੇ ਬਹੁਤ ਸੀਗੇ, ਕਿੰਨੇ ਸੋਹਣੇ ਲੱਗਦੇ ਸੀ ਗੋਰੀਆਂ ਗੋਰੀਆਂ ਬਾਹਾਂ ਤੇ, ਰੈੱਡ ਰੈੱਡ ਕਲਰ ਦੇ, ਖੁੱਲੇ ਜ਼ਿਆਦਾ ਵਾ। ਲਓ ਜੀ, ਲਓ ਜੀ, ਇਹ ਆਪਾਂ ਨੂੰ ਗਿਫਟ ਆਇਆ ਸੀ। ਇਹ ਰੀਤ ਭੈਣ ਜਿਹੜੇ ਚੈਨਲ ਵਾਲੇ ਆਪਾਂ ਨੂੰ ਉਹਨਾਂ ਨੇ ਘੱਲਿਆ ਗਿਫਟ। ਚਲੋ ਜੀ, ਇਹ ਮੈਂ ਤੁਹਾਨੂੰ ਦਿਖਾਤਾ ਆਪਾਂ ਸਮਾਨ ਜੋ ਆਪਾਂ ਵੀ ਆ ਸ਼ਾਪਿੰਗ, ਉਹਨਾਂ ਨੇ ਆਪਾਂ ਨੂੰ ਸਮਾਨ ਘੱਲਿਆ। ਮੈਂ ਕਿਹਾ ਚਲੋ ਮੈਂ ਭੈਣ YouTube family ਨੂੰ ਦਿਖਾਵਾਂ ਤੇ ਨਾਲੇ ਮੈਂ ਸ਼ੇਅਰ ਕਰਾਂ, ਤੁਸੀਂ ਵੀ ਇਸ ਤਰ੍ਹਾਂ ਇੱਕ ਦੂਜੇ ਤੋਂ ਆਪਾਂ ਤੋਂ ਚੀਜ਼ ਮੰਗਵਾਇਆ ਕਰੋ। ਤੇ ਬਹੁਤ ਸੋਹਣੇ, ਬਹੁਤ ਪਸੰਦ ਆਏ ਹੈਗੇ ਵੀ ਮੈਨੂੰ ਕੱਪੜੇ, ਤੇ ਮੈਨੂੰ ਬਹੁਤ ਸੋਹਣਾ ਪਸੰਦ ਆਇਆ। ਚਲੋ ਜੀ, ਇਹ ਮੈਂ ਤੁਹਾਨੂੰ ਦਿਖਾਉਣੇ ਸੀਗੇ ਭੈਣ ਦੇ, ਮੈਂ ਕਿਹਾ ਵੀ ਆਪਾਂ ਤੁਹਾਨੂੰ ਦਿਖਾਈਏ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਹਨਾ। ਤੇ ਮੇਰੀਆਂ ਭੈਣਾਂ ਵੀਡੀਓ ਨੂੰ ਵੱਧ ਤੋਂ ਵੱਧ ਵੇਖਿਆ ਕਰੋ, ਵਿਊ ਆਪਾਂ ਨੂੰ ਥੋੜੇ ਘੱਟ ਆਉਂਦੇ ਆ, ਕਿਉਂਕਿ ਹੁਣ ਆਪਾਂ ਨੂੰ ਵਿਊ ਦੀ ਬਹੁਤ ਜ਼ਿਆਦਾ ਲੋੜ ਆ। ਜੇ ਵਿਊ ਜ਼ਿਆਦਾ ਆਉਣਗੇ ਤੇ ਆਪਣੇ ਡਾਲਰ ਤਾਂ ਵਧਣਗੇ। ਤੇ ਰਿਕੁਐਸਟ ਆ ਮੇਰੀਆਂ ਭੈਣਾਂ ਬਹੁਤ, ਤੁਸੀਂ ਜਲਦੀ ਜਲਦੀ ਉਹ ਮੈਨੂੰ 100 ਡਾਲਰ ਪੂਰਾ ਕਰਕੇ ਦਿਓ, ਫੇਰ ਆਪਣੀ ਪੇਮੈਂਟ ਆਉਣੀ ਆ। ਤੇ ਲਓ ਜੀ, ਚਲੋ ਠੀਕ ਆ, ਅੱਜ ਆਪਾਂ ਨੂੰ ਹੋ ਗਿਆ ਸ਼ਾਮ, ਵਾਹਵਾ ਟਾਈਮ ਆਥਣ ਹੀ ਹੋ ਗਿਆ ਆਪਾਂ ਨੂੰ। ਲਓ ਜੀ, ਇਹ ਆਪਾਂ ਕੱਪੜੇ ਮੰਗਵਾਏ ਸੀਗੇ। ਇਹ ਆਪਾਂ ਸੂਟ ਸਿਲਾਈ ਕੀਤਾ, ਤੁਹਾਨੂੰ ਪਹਿਲਾਂ ਵੀ ਦਿਖਾ ਦਿੱਤਾ ਸੀ। ਇਹ ਆਪਣੇ ਕੋਲੋਂ ਲਿਆ ਸੀ ਉਹਨਾਂ ਨੇ। ਇਹ ਆਪਾਂ ਸਿਲਾਈ ਵੀ ਕਰਤਾ, ਸਲਵਾਰ ਦਾ ਰਹਿ ਗਿਆ ਸਿਲਾਈ ਕਰਨ ਵਾਲਾ, ਤੇ ਉਹ ਆਪਾਂ ਹੁਣ ਸਵੇਰੇ ਕਰਕੇ ਦੇਵਾਂਗੇ। ਹੁਣ ਰੀਲ ਟੈਨਸ਼ਨ ਹੋਈ ਪਈ ਆ ਵੀ ਅੱਜ ਕਿਤੋਂ ਮਿਲੀ ਨਹੀਂ ਤੇ ਆਪਾਂ ਕਿੱਥੋਂ ਲੈ ਕੇ ਆਵਾਂਗੇ, ਹਨਾ, ਗ੍ਰੇ ਕਲਰ ਦੀ। ਚਲੋ ਜੀ, ਵੀਡੀਓ ਦਾ ਆਪਾਂ ਕਰਦੇ ਆਪਾਂ ਐਂਡ ਕਰਦੇ ਆ ਹੁਣ, ਤੇ ਆਪਾਂ ਫਿਰ ਸਵੇਰੇ ਕਿਸੇ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।